ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਮੁਸ਼ਕਿਲਾਂ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ, ਕਿਹੋ ਜਿਹੇ ਦੋਸਤ ਬਣਾਈਏ ਤਾਂ ਅਸੀਂ ਕਦੇ ਮੁਸ਼ਕਿਲਾਂ ਵਿੱਚ ਨਹੀਂ ਫਸ ਸਕਦੇ ਤੇ ਜੇ ਫਸ ਜਾਈਏ ਤਾਂ ਅਸੀਂ ਨਿਕਲ ਵੀ ਸਕਦੇ ਹਾਂ। ਇਹ ਸਭ ਕੁਝ ਅੱਜ ਤੁਹਾਨੂੰ ਇੱਕ ਕਹਾਣੀ ਦੇ ਜ਼ਰੀਏ ਸਮਝਾਵਾਂਗੇ, ਇਸ ਲਈ ਅੱਜ ਦੀ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਦਰਖਤ ਤੇ ਬਹੁਤ ਸਾਰੇ ਪੰਛੀ ਰਹਿੰਦੇ ਸਨ ਤੇ ਉੱਥੇ ਇੱਕ ਕਾਂ ਵੀ ਰਹਿੰਦਾ ਸੀ। ਉਹ ਕਾਂ ਬਹੁਤ ਹੀ ਬੁੱਧੀਮਾਨ ਸੀ ਤੇ ਉਹ ਕਾਂ ਉਸ ਦਰਖਤ ਤੇ ਰਹਿੰਦੇ ਸਾਰੇ ਪੰਛੀਆਂ ਨੂੰ ਇਹੀ ਸਮਝਾਉਂਦਾ ਰਹਿੰਦਾ ਕਿ ਸ਼ਿਕਾਰੀ ਜਾਲ ਵਿਛਾਏਗਾ ਤੇ ਤੁਹਾਨੂੰ ਫੜ ਕੇ ਲੈ ਜਾਏਗਾ ਤੇ ਕਦੇ ਵੀ ਸ਼ਿਕਾਰੀ ਦੇ ਜਾਲ ਵਿੱਚ ਨਾ ਫਸਣਾ, ਉਹ ਜੋ ਵੀ ਦਾਣਾ ਖਿਲਾਰੇ ਉਸ ਲਾਲਚ ਵਿੱਚ ਕਦੇ ਨਾ ਆਉਣਾ। ਤੇ ਇੱਕ ਦਿਨ ਇਸੇ ਤਰ੍ਹਾਂ ਹੀ ਹੋਇਆ, ਇੱਕ ਸ਼ਿਕਾਰੀ ਆਇਆ, ਉਸਨੇ ਜਾਲ ਵਿਛਾਇਆ, ਉਸਨੇ ਚੋਗਾ ਪਾਇਆ। ਸਾਰੇ ਪੰਛੀ ਕਾਂ ਦੀ ਗੱਲ ਮੰਨ ਰਹੇ ਸਨ ਤੇ ਉਹ ਦਰਖਤ ਦੇ ਵਿੱਚ ਲੁਕ ਗਏ, ਪਰ ਉਹਨਾਂ ਵਿੱਚ ਇੱਕ ਕਬੂਤਰਾਂ ਦਾ ਝੁੰਡ ਸੀ। ਉਹਨਾਂ ਨੇ ਕਾਂ ਦੀ ਗੱਲ ਨਾ ਮੰਨੀ ਤੇ ਉਹ ਦਾਣਾ ਚੁਗਣ ਲਈ ਦਰਖਤ ਤੋਂ ਥੱਲੇ ਚਲੇ ਗਏ। ਕਾਂ ਨੇ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕੇ ਤੇ ਉਹ ਨੀਚੇ ਚਲੇ ਗਏ। ਤੇ ਜਦੋਂ ਦਾਣਾ ਚੁਗਣ ਲੱਗੇ ਤਾਂ ਸ਼ਿਕਾਰੀ ਨੇ ਜਾਲ ਸੁੱਟ ਦਿੱਤਾ ਤੇ ਉਹ ਸਾਰੇ ਕਬੂਤਰ ਉਸ ਜਾਲ ਵਿੱਚ ਫਸ ਗਏ। ਫਿਰ ਉਹਨਾਂ ਵਿੱਚ ਇੱਕ ਬੁੱਢਾ ਕਬੂਤਰ ਸੀ, ਉਸਨੇ ਕਿਹਾ ਕਿ ਆਪਾਂ ਸਾਰੇ ਜਾਣੇ ਰਲ ਕੇ ਇਸ ਜਾਲ ਨੂੰ ਉਡਾ ਕੇ ਲੈ ਜਾਈਏ ਤੇ ਇੱਥੇ ਨੇੜੇ ਹੀ ਮੇਰਾ ਇੱਕ ਚੂਹਾ ਦੋਸਤ ਹੈ, ਉਸ ਕੋਲ ਚਲੇ ਜਾਵਾਂਗੇ ਤੇ ਉਹ ਸਾਡਾ ਜਾਲ ਕੁਤਰ ਕੇ ਸਾਨੂੰ ਬਾਹਰ ਕੱਢ ਦੇਵੇਗਾ। ਉਹਨਾਂ ਸਾਰਿਆਂ ਨੇ ਇਸੇ ਤਰ੍ਹਾਂ ਹੀ ਕੀਤਾ। ਸ਼ਿਕਾਰੀ ਨੇ ਸੋਚਿਆ ਕਿ ਰਸਤੇ ਵਿੱਚ ਜਾ ਕੇ ਇਹ ਸਾਰੇ ਲੜ ਪੈਣਗੇ ਤੇ ਨੀਚੇ ਆ ਜਾਣਗੇ ਤੇ ਮੈਂ ਇਹਨਾਂ ਨੂੰ ਫੜ ਲਵਾਂਗਾ। ਸ਼ਿਕਾਰੀ ਵੀ ਉਹਨਾਂ ਦੇ ਪਿੱਛੇ ਪਿੱਛੇ ਭੱਜਣ ਲੱਗਾ, ਪਰ ਉਹ ਨੀਚੇ ਨਾ ਆਏ ਤੇ ਇਹ ਸਭ ਦੇਖ ਕੇ ਉਹ ਸ਼ਿਕਾਰੀ ਬਹੁਤ ਦੁਖੀ ਹੋ ਗਿਆ, ਕਿਉਂਕਿ ਨਾ ਤਾਂ ਉਸਦੇ ਹੱਥ ਵਿੱਚ ਕਬੂਤਰ ਆਏ ਤੇ ਉਸਦਾ ਜਾਲ ਵੀ ਲੈ ਕੇ ਉਹ ਚਲੇ ਗਏ। ਫਿਰ ਉਹ ਸਾਰੇ ਕਬੂਤਰ ਉਸ ਚੂਹੇ ਕੋਲ ਗਏ ਤੇ ਬੁੱਢੇ ਕਬੂਤਰ ਨੇ ਚੂਹੇ ਨੂੰ ਕਿਹਾ ਕਿ ਤੂੰ ਮੇਰਾ ਜਾਲ ਕੁਤਰ ਕੇ ਸਾਨੂੰ ਬਾਹਰ ਕੱਢ ਦੇ। ਚੂਹੇ ਨੇ ਕਿਹਾ ਕਿ ਤੁਸੀਂ ਇਸ ਜਾਲ ਵਿੱਚ ਕਿਉਂ ਫਸ ਗਏ ਹੋ? ਕਬੂਤਰ ਨੇ ਕਿਹਾ ਕਿ ਅਸੀਂ ਇੱਕ ਆਪਣੇ ਕਾਂ ਦੋਸਤ ਦੀ ਗੱਲ ਨਹੀਂ ਸੀ ਮੰਨੀ ਤੇ ਅਸੀਂ ਖਾਣ ਦੇ ਲਾਲਚ ਵਿੱਚ ਆ ਕੇ ਇਸ ਜਾਲ ਵਿੱਚ ਫਸ ਗਏ ਹਾਂ। ਫਿਰ ਚੂਹੇ ਨੇ ਉਹਨਾਂ ਦਾ ਜਾਲ ਕੁਤਰ ਦਿੱਤਾ ਤੇ ਉਹ ਸਾਰੇ ਕਬੂਤਰ ਚੂਹੇ ਦਾ ਧੰਨਵਾਦ ਕਰਕੇ ਉੱਡ ਗਏ। ਇਹ ਸਭ ਉੱਥੇ ਇੱਕ ਕਾਂ ਦੇਖ ਰਿਹਾ ਸੀ।
ਕਾਂ ਨੇ ਸੋਚਿਆ ਕਿ ਇਸ ਚੂਹੇ ਨੇ ਕਿੰਨੀ ਸੋਹਣੀ ਦੋਸਤੀ ਨਿਭਾਈ ਹੈ ਤੇ ਇਹ ਚੂਹਾ ਹੈ ਵੀ ਬੁੱਧੀਮਾਨ, ਮੈਨੂੰ ਵੀ ਇਸ ਨਾਲ ਦੋਸਤੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਬੁੱਧੀਮਾਨ ਦੋਸਤ ਬਣਾਈਏ ਤਾਂ ਅਸੀਂ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਉਸ ਕਾਂ ਨੇ ਚੂਹੇ ਦੀ ਖੁੱਡ ਕੋਲ ਜਾ ਕੇ ਚੂਹੇ ਨੂੰ ਆਵਾਜ਼ ਲਗਾਈ ਕਿ ਹੇ ਚੂਹੇ, ਮੈਂ ਤੇਰੇ ਨਾਲ ਮਿੱਤਰਤਾ ਕਰਨਾ ਚਾਹੁੰਦਾ ਹਾਂ। ਉਸ ਚੂਹੇ ਨੇ ਅੰਦਰੋਂ ਹੀ ਆਵਾਜ਼ ਦਿੱਤੀ ਕਿ ਤੂੰ ਤਾਂ ਮੇਰਾ ਸੁਭਾਅ ਤੋਂ ਹੀ ਦੁਸ਼ਮਣ ਹੈ, ਜੇ ਮੈਂ ਤੇਰੇ ਕੋਲ ਬਾਹਰ ਆਇਆ ਤੇ ਤੂੰ ਮੈਨੂੰ ਖਾ ਜਾਵੇਂਗਾ, ਮੈਂ ਤੇਰੇ ਤੇ ਕਦੇ ਵਿਸ਼ਵਾਸ ਨਹੀਂ ਕਰ ਸਕਦਾ। ਉਸ ਕਾਂ ਨੇ ਕਿਹਾ ਕਿ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰਾਂਗਾ। ਮੰਨਿਆ ਕਿ ਮੈਂ ਸੁਭਾਅ ਤੋਂ ਤੇਰਾ ਦੁਸ਼ਮਣ ਹਾਂ, ਪਰ ਮੈਨੂੰ ਤੂੰ ਬਹੁਤ ਵਧੀਆ ਲੱਗਾ ਹੈ, ਮੈਂ ਤੇਰੇ ਨਾਲ ਦੋਸਤੀ ਕਰਨਾ ਚਾਹੁੰਦਾ ਹਾਂ। ਚੂਹੇ ਨੇ ਕਿਹਾ ਕਿ ਤੂੰ ਮੇਰੇ ਨਾਲ ਦੋਸਤੀ ਕਿਉਂ ਕਰਨੀ ਚਾਹੁੰਦਾ ਹੈ? ਨਾਲ ਮੈਂ ਤਾਂ ਤੇਰੇ ਤੇ ਕਦੇ ਵੀ ਯਕੀਨ ਨਹੀਂ ਕਰ ਸਕਦਾ। ਅਸਲ ਵਿੱਚ ਵਿਸ਼ਵਾਸ ਵਿੱਚ ਆਇਆ ਬੰਦਾ ਹੀ ਮਰਦਾ ਹੈ, ਮੈਂ ਤੇਰੇ ਨਾਲ ਕਦੇ ਦੋਸਤੀ ਨਹੀਂ ਕਰਾਂਗਾ। ਉਸ ਕਾਂ ਨੇ ਕਿਹਾ ਕਿ ਜੇ ਤੂੰ ਮੇਰੇ ਨਾਲ ਦੋਸਤੀ ਨਹੀਂ ਕਰਨੀ ਤੇ ਮੈਂ ਭੁੱਖਾ ਪਿਆਸਾ ਤੇਰੀ ਖੁੱਡ ਦੇ ਬਾਹਰ ਬੈਠਾ ਰਵਾਂਗਾ, ਮੈਂ ਕੁਝ ਵੀ ਨਹੀਂ ਖਾਵਾਂਗਾ। ਚੂਹੇ ਨੇ ਕਿਹਾ, ਤੂੰ ਇਸ ਤਰ੍ਹਾਂ ਨਾ ਕਰ, ਮੈਂ ਤੇਰੇ ਨਾਲ ਦੋਸਤੀ ਨਹੀਂ ਕਰ ਸਕਦਾ। ਇੱਕ ਦੁਸ਼ਮਣੀ ਹੁੰਦੀ ਹੈ ਜਿਹੜੀ ਅਸੀਂ ਆਪ ਪੈਦਾ ਕਰਦੇ ਹਾਂ ਤੇ ਕਦੇ-ਕਦੇ ਉਹ ਸਮੇਂ ਦੇ ਨਾਲ ਖਤਮ ਵੀ ਹੋ ਜਾਂਦੀ ਹੈ ਤੇ ਅਸੀਂ ਦੋਸਤ ਬਣ ਜਾਂਦੇ ਹਾਂ। ਪਰ ਜੇਕਰ ਸਾਡਾ ਕੋਈ ਇਸ ਤਰ੍ਹਾਂ ਦੁਸ਼ਮਣ ਵੀ ਬਣਿਆ ਹੈ, ਜੇ ਉਹ ਸਾਡਾ ਦੋਸਤ ਬਣ ਵੀ ਜਾਵੇ ਤਾਂ ਮੈਂ ਤਾਂ ਉਹਦੇ ਤੇ ਵੀ ਵਿਸ਼ਵਾਸ ਨਹੀਂ ਕਰ ਸਕਦਾ, ਤੇ ਤੂੰ ਤਾਂ ਮੇਰਾ ਸੁਭਾਅ ਤੋਂ ਹੀ ਦੁਸ਼ਮਣ ਹੈ। ਬਣਾਵਟੀ ਦੁਸ਼ਮਣੀ ਤਾਂ ਕੁਝ ਉਪਾਅ ਕਰਨ ਨਾਲ ਖਤਮ ਹੋ ਜਾਂਦੀ ਹੈ, ਪਰ ਸੁਭਾਅ ਵਾਲੀ ਦੁਸ਼ਮਣੀ ਕਦੇ ਖਤਮ ਨਹੀਂ ਹੁੰਦੀ। ਜਿਵੇਂ ਨਿਓਲੇ ਦੀ ਸੱਪ ਨਾਲ, ਮੂਰਖ ਦੀ ਪੰਡਤ ਨਾਲ, ਸ਼ਿਕਾਰੀ ਦੀ ਹਿਰਨ ਨਾਲ, ਘਾਹ ਖਾਣ ਵਾਲੇ ਜਾਨਵਰਾਂ ਦੀ ਮਾਸਾਹਾਰੀ ਨਾਲ। ਇਹ ਦੁਸ਼ਮਣੀ ਤਾਂ ਸੁਭਾਅ ਤੋਂ ਹੀ ਪੈਦਾ ਹੁੰਦੀ ਹੈ, ਇਹ ਮਰਨ ਤੋਂ ਬਿਨਾਂ ਕਦੇ ਖਤਮ ਨਹੀਂ ਹੁੰਦੀ। ਇਸ ਲਈ ਤੇਰੀ ਤੇ ਮੇਰੀ ਦੋਸਤੀ ਕਦੇ ਨਹੀਂ ਹੋ ਸਕਦੀ। ਉਸ ਕਾਂ ਨੇ ਕਿਹਾ ਕਿ ਨਹੀਂ, ਮੈਂ ਤੇਰਾ ਸੁਭਾਅ ਤੋਂ ਦੁਸ਼ਮਣ ਹਾਂ, ਪਰ ਮੈਂ ਤੇਰੇ ਨਾਲ ਦੁਸ਼ਮਣੀ ਨਹੀਂ ਕਰਾਂਗਾ। ਮੈਂ ਤੇਰਾ ਹਰ ਜਗ੍ਹਾ ਤੇ ਸਾਥ ਦੇਵਾਂਗਾ, ਕਿਉਂਕਿ ਤੂੰ ਬਹੁਤ ਬੁੱਧੀਮਾਨ ਹੈ ਤੇ ਬੁੱਧੀਮਾਨ ਜੀਵ ਨਾਲ ਹਮੇਸ਼ਾ ਹੀ ਦੋਸਤੀ ਕਰਨੀ ਚਾਹੀਦੀ ਹੈ। ਇਸ ਲਈ ਮੈਂ ਤੈਨੂੰ ਆਪਣਾ ਦੋਸਤ ਬਣਾਉਣਾ ਚਾਹੁੰਦਾ ਹਾਂ। ਉਸ ਚੂਹੇ ਨੇ ਕਿਹਾ ਕਿ ਚੱਲ ਤੂੰ ਮੇਰਾ ਦੋਸਤ ਤਾਂ ਬਣ ਜਾ, ਪਰ ਆਪਾਂ ਦੋਵਾਂ ਦੀ ਗੱਲਬਾਤ ਇੱਦਾਂ ਹੀ ਹੋਵੇਗੀ, ਮੈਂ ਖੁੱਡ ਦੇ ਅੰਦਰ ਹੀ ਹੋਵਾਂਗਾ ਤੇ ਤੂੰ ਬਾਹਰ, ਆਪਾਂ ਕਦੇ ਵੀ ਇੱਕ ਦੂਜੇ ਦੇ ਨੇੜੇ ਨਹੀਂ ਆਵਾਂਗੇ। ਕਾਂ ਨੇ ਕਿਹਾ, ਚੱਲ ਠੀਕ ਹੈ। ਫਿਰ ਉਹ ਦੋਵੇਂ ਚੰਗੇ ਦੋਸਤ ਬਣ ਗਏ। ਉਹਨਾਂ ਨੇ ਇੱਕ ਦੂਜੇ ਲਈ ਖਾਣਾ ਲੈ ਕੇ ਆਉਣਾ। ਜੇਕਰ ਚੂਹੇ ਨੇ ਖਾਣਾ ਲਿਆਉਣਾ ਤਾਂ ਕਾਂ ਨੂੰ ਦੇ ਦੇਣਾ, ਜੇਕਰ ਕਾਂ ਨੇ ਲਿਆਉਣਾ ਤਾਂ ਚੂਹੇ ਦੀ ਖੁੱਡ ਵਿੱਚ ਸੁੱਟ ਦੇਣਾ। ਉਹ ਦੋਵੇਂ ਬੜੇ ਚੰਗੇ ਦੋਸਤ ਬਣ ਗਏ।
ਇੱਕ ਵਾਰ ਕੀ ਹੋਇਆ ਕਿ ਉਸ ਜੰਗਲ ਵਿੱਚ ਪਾਣੀ ਦਾ ਕਾਲ ਪੈ ਗਿਆ ਤੇ ਕਾਂ ਨੇ ਆ ਕੇ ਚੂਹੇ ਨੂੰ ਕਿਹਾ ਕਿ ਹੇ ਚੂਹੇ, ਇੱਥੇ ਪਾਣੀ ਦਾ ਕਾਲ ਪੈ ਗਿਆ ਹੈ ਤੇ ਆਪਾਂ ਤਾਂ ਇਸ ਤਰ੍ਹਾਂ ਮਰ ਜਾਵਾਂਗੇ। ਇੱਥੇ ਨੇੜੇ ਹੀ ਇੱਕ ਤਲਾਬ ਹੈ, ਉੱਥੇ ਮੇਰਾ ਦੋਸਤ ਕਛੂ ਕੰਮਾ ਰਹਿੰਦਾ ਹੈ, ਆਪਾਂ ਉੱਥੇ ਚੱਲ ਜਾਂਦੇ ਹਾਂ ਤੇ ਉਹ ਕਛੂ ਕੰਮਾ ਸਾਨੂੰ ਉੱਥੋਂ ਤਲਾਬ ਵਿੱਚੋਂ ਮੱਛੀਆਂ ਕੱਢ ਕੇ ਦੇ ਦਿਆ ਕਰੇਗਾ ਤੇ ਆਪਾਂ ਉਹ ਖਾ ਲਿਆ ਕਰਾਂਗੇ। ਚੂਹਾ ਵੀ ਮੰਨ ਗਿਆ ਤੇ ਚੂਹਾ ਕਾਂ ਦੀ ਪਿੱਠ ਤੇ ਬੈਠ ਗਿਆ ਤੇ ਕਾਂ ਉਡਾ ਕੇ ਉਸ ਨੂੰ ਉਸ ਤਲਾਬ ਦੇ ਕੋਲ ਲੈ ਗਿਆ ਤੇ ਉੱਥੇ ਜਾ ਕੇ ਉਹ ਕੱਛੂ ਕੰਮੇ ਨੂੰ ਵੀ ਮਿਲੇ ਤੇ ਉਹ ਤਿੰਨੇ ਹੀ ਬੜੇ ਪਿਆਰ ਨਾਲ ਰਹਿੰਦੇ, ਇੱਕ ਦੂਜੇ ਦੀ ਹਰ ਜਗ੍ਹਾ ਤੇ ਮਦਦ ਕਰਦੇ ਤੇ ਉਹ ਤਿੰਨੇ ਹੀ ਬੜੇ ਬੁੱਧੀਮਾਨ ਸਨ। ਫਿਰ ਇੱਕ ਹਿਰਨ ਭੱਜਾ ਭੱਜਾ ਆ ਰਿਹਾ ਸੀ ਤੇ ਉਸ ਦੇ ਪਿੱਛੇ ਇੱਕ ਸ਼ਿਕਾਰੀ ਸੀ। ਉਸ ਸ਼ਿਕਾਰੀ ਨੇ ਉਸ ਹਿਰਨ ਨੂੰ ਆਪਣੇ ਜਾਲ ਵਿੱਚ ਫਸਾ ਲਿਆ ਸੀ ਤੇ ਉਹਨਾਂ ਤਿੰਨਾਂ ਨੇ ਉਸ ਹਿਰਨ ਦੀ ਮਦਦ ਕਰਨੀ ਚਾਹੀ। ਕਾਂ ਨੇ ਚੂਹੇ ਨੂੰ ਕਿਹਾ ਕਿ ਸਾਨੂੰ ਇਸ ਦੀ ਮਦਦ ਕਰਨੀ ਚਾਹੀਦੀ ਹੈ, ਮੈਂ ਉੱਡ ਕੇ ਦੇਖ ਕੇ ਆਉਂਦਾ ਹਾਂ ਕਿ ਉਹ ਹਿਰਨ ਕਿੱਥੇ ਹੈ ਤੇ ਤੂੰ ਆ ਕੇ ਉਸ ਦਾ ਜਾਲ ਕੁਤਰ ਦੇਵੀਂ। ਕਾਂ ਨੇ ਇਸੇ ਤਰ੍ਹਾਂ ਹੀ ਕੀਤਾ। ਉਸਨੇ ਉੱਪਰ ਉੱਡ ਕੇ ਦੇਖਿਆ ਤੇ ਉੱਥੇ ਸ਼ਿਕਾਰੀ ਦਰਖਤ ਥੱਲੇ ਲੰਮੇ ਪਿਆ ਸੀ ਤੇ ਕੋਲ ਹੀ ਉਹਦੇ ਹਿਰਨ ਪਿਆ ਸੀ। ਕਾਂ ਨੇ ਉਸ ਚੂਹੇ ਨੂੰ ਆ ਕੇ ਦੱਸਿਆ ਤੇ ਚੂਹੇ ਨੇ ਉੱਥੇ ਜਾ ਕੇ ਉਸ ਦਾ ਜਾਲ ਕੁਤਰ ਦਿੱਤਾ ਤੇ ਉਹ ਹਿਰਨ ਭੱਜ ਗਿਆ। ਇਹ ਸਭ ਦੇਖ ਕੇ ਉਹ ਸ਼ਿਕਾਰੀ ਬਹੁਤ ਦੁਖੀ ਹੋਇਆ। ਪਿੱਛੇ ਪਿੱਛੇ ਹੀ ਉਹਨਾਂ ਦੇ ਕਛੂ ਕੰਮਾ ਆ ਗਿਆ ਤੇ ਚੂਹੇ ਨੇ ਕਛੂ ਕੰਮੇ ਨੂੰ ਕਿਹਾ ਕਿ ਤੂੰ ਬਹੁਤ ਵੱਡੀ ਗਲਤੀ ਕਰ ਲਈ ਹੈ ਸਾਡੇ ਪਿੱਛੇ ਆ ਕੇ, ਜੇ ਤੈਨੂੰ ਸ਼ਿਕਾਰੀ ਨੇ ਫੜ ਲਿਆ ਤੇ ਫਿਰ ਕੀ ਕਰੇਗਾ? ਅਸੀਂ ਤਿੰਨੇ ਤਾਂ ਭੱਜ ਜਾਵਾਂਗੇ। ਹਿਰਨ ਵੀ ਉਹਨਾਂ ਦਾ ਚੰਗਾ ਦੋਸਤ ਬਣ ਗਿਆ ਸੀ ਤੇ ਉਹ ਹੁਣ ਚਾਰ ਦੋਸਤ ਹੋ ਗਏ ਸਨ। ਤੇ ਇਸੇ ਤਰ੍ਹਾਂ ਹੀ ਹੋਇਆ, ਕਛੂ ਕੰਮਾ ਤਾਂ ਬਹੁਤ ਹੌਲੀ ਤੁਰਦਾ ਸੀ ਤੇ ਸ਼ਿਕਾਰੀ ਨੇ ਕਛੂ ਕੰਮੇ ਤੇ ਜਾਲ ਵਿਛਾਇਆ ਤੇ ਉਸ ਨੂੰ ਫੜ ਲਿਆ ਤੇ ਸੋਚਿਆ, ਚੱਲ ਅੱਜ ਛੋਟੀ ਚੀਜ਼ ਹੀ ਸਹੀ, ਇਸ ਨੂੰ ਹੀ ਲੈ ਕੇ ਚੱਲਦਾ ਹਾਂ। ਤੇ ਉਹ ਤਿੰਨੇ ਇਹ ਸਭ ਦੇਖ ਕੇ ਬੜੇ ਦੁਖੀ ਹੋ ਗਏ। ਉਹ ਤਿੰਨੇ ਬੜੇ ਬੁੱਧੀਮਾਨ ਸਨ। ਤੇ ਫਿਰ ਕਾਂ ਨੇ ਹਿਰਨ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਅੱਗੇ ਤਲਾਬ ਹੈ, ਜਿਸ ਰਾਹ ਥਾਣੀ ਉਹ ਸ਼ਿਕਾਰੀ ਲੰਘੇਗਾ, ਤੂੰ ਉੱਥੇ ਜਾ ਕੇ ਲੰਮੇ ਪੈ ਜਾ, ਇਸ ਤਰ੍ਹਾਂ ਦਾ ਨਾਟਕ ਕਰ ਕਿ ਤੂੰ ਮਰ ਗਿਆ ਹੈ ਤੇ ਮੈਂ ਤੇਰੇ ਤੇ ਹੌਲੀ-ਹੌਲੀ ਚੁੰਝਾਂ ਮਾਰਾਂਗਾ। ਉਹ ਸ਼ਿਕਾਰੀ ਸਮਝੇਗਾ ਕਿ ਇਹ ਕਿ ਇਹ ਹਿਰਨ ਮਰ ਗਿਆ ਹੈ ਤੇ ਉਹ ਤੈਨੂੰ ਚੁੱਕ ਕੇ ਲੈ ਜਾਏਗਾ ਤੇ ਕਛੂ ਕੰਮੇ ਨੂੰ ਸੁੱਟ ਦੇਵੇਗਾ। ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਉਹ ਹਿਰਨ ਜਾ ਕੇ ਅੱਗੇ ਲੰਮੇ ਪੈ ਗਿਆ ਤੇ ਕਾਂ ਉਸ ਤੇ ਹੌਲੀ-ਹੌਲੀ ਚੁੰਝਾਂ ਮਾਰਨ ਲੱਗਾ। ਜਦੋਂ ਸ਼ਿਕਾਰੀ ਨੇ ਇਹ ਦੇਖਿਆ ਤਾਂ ਉਹ ਬਹੁਤ ਖੁਸ਼ ਹੋਇਆ ਤੇ ਉਸਨੇ ਕਛੂ ਕੰਮੇ ਨੂੰ ਸੁੱਟ ਦਿੱਤਾ ਤੇ ਹਿਰਨ ਨੂੰ ਫੜਨ ਲਈ ਤੁਰ ਪਿਆ। ਚੂਹੇ ਨੇ ਕਛੂ ਕੰਮੇ ਦਾ ਜਾਲ ਕੁਤਰ ਦਿੱਤਾ ਤੇ ਕਛੂ ਕੰਮੇ ਨੇ ਤਲਾਬ ਵਿੱਚ ਛਾਲ ਮਾਰ ਦਿੱਤੀ। ਤੇ ਜਦੋਂ ਸ਼ਿਕਾਰੀ ਹਿਰਨ ਵੱਲ ਨੂੰ ਜਾਣ ਲੱਗਾ ਤੇ ਹਿਰਨ ਵੀ ਉੱਠ ਕੇ ਭੱਜ ਗਿਆ ਤੇ ਕਾਂ ਵੀ ਉੱਡ ਗਿਆ ਤੇ ਚੂਹਾ ਖੁੱਡ ਵਿੱਚ ਵੜ ਗਿਆ। ਸ਼ਿਕਾਰੀ ਇਹ ਸਭ ਦੇਖ ਕੇ ਬਹੁਤ ਦੁਖੀ ਹੋਇਆ ਤੇ ਹੱਥ ਤੇ ਹੱਥ ਮਾਰ ਕੇ ਰੋਣ ਲੱਗਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਮੂਰਖ ਇਨਸਾਨ ਨੂੰ ਜਾਂ ਬੇਈਮਾਨ ਜਾਂ ਮਤਲਬੀ ਇਨਸਾਨ ਨੂੰ ਆਪਣਾ ਦੋਸਤ ਨਾ ਬਣਾਓ। ਹਮੇਸ਼ਾ ਕਿਸੇ ਨੂੰ ਪਰਖ ਕੇ ਤੇ ਬੁੱਧੀਮਾਨ ਨੂੰ ਹੀ ਆਪਣਾ ਦੋਸਤ ਬਣਾਓ, ਕਿਉਂਕਿ ਉੱਥੇ ਸਾਡੀ ਅੰਦਰ ਦੀ ਤਾਕਤ ਵੀ ਕੰਮ ਨਹੀਂ ਕਰਦੀ ਜਿੱਥੇ ਸਾਡੀ ਬੁੱਧੀ ਸ਼ਕਤੀ ਕੰਮ ਕਰਦੀ ਹੈ। ਜੋ ਕੰਮ ਅਸੀਂ ਆਪਣੀ ਬੁੱਧੀ ਸ਼ਕਤੀ ਨਾਲ ਕਰ ਸਕਦੇ ਹਾਂ, ਉਹ ਕੰਮ ਅਸੀਂ ਤਾਕਤ ਨਾਲ ਨਹੀਂ ਕਰ ਸਕਦੇ, ਕਿਉਂਕਿ ਜੋ ਮੂਰਖ ਹੁੰਦੇ ਹਨ ਉਹ ਆਪਣੀ ਤਾਕਤ ਦੇ ਬਲ ਤੇ ਜਾ ਕੇ ਅਗਲੇ ਦੇ ਅੱਗੇ ਖੜ੍ਹੇ ਹੋ ਜਾਂਦੇ ਹਨ ਤੇ ਆਪਣੀ ਕਮਜ਼ੋਰੀ ਨਾਲ ਮਾਰੇ ਜਾਂਦੇ ਹਨ। ਪਰ ਬੁੱਧੀਮਾਨ ਜੀਵ ਕਦੇ ਵੀ ਇੱਦਾਂ ਨਹੀਂ ਕਰਦਾ, ਉਹ ਹਰ ਕੰਮ ਨੂੰ ਸੋਚ ਸਮਝ ਕੇ ਕਰਦਾ ਹੈ। ਇਸ ਲਈ ਮੁਸੀਬਤ ਵਿੱਚੋਂ ਨਿਕਲਣ ਲਈ ਆਪਣੀ ਬੁੱਧੀ ਸ਼ਕਤੀ ਦਾ ਇਸਤੇਮਾਲ ਕਰੋ ਤੇ ਦੋਸਤ ਵੀ ਉਸ ਨੂੰ ਬਣਾਓ ਜੋ ਬਹੁਤ ਬੁੱਧੀਮਾਨ ਹੋਵੇ ਤੇ ਕਦੇ ਵੀ ਤੁਹਾਡੇ ਤੋਂ ਮਤਲਬ ਦੀ ਆਸ ਨਾ ਰੱਖੇ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।